ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨੀ ਹੈ। ਜਿਹੜੀਆਂ ਖਾਲਿਸਤਾਨੀ ਕਤੀੜਾਂ ਨੇ ਤੇ I S I, ਇਹਨਾਂ ਦੀਆਂ ਤਾਰਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ, ਇਹ ਸਭ ਨੂੰ ਪਤਾ ਹੈ। ਜਿਹੜੇ ਪੰਜਾਬ ਤੋਂ ਭਗੌੜੇ ਹੋ ਕੇ ਪਾਕਿਸਤਾਨ ਵਿੱਚ ਜਾ ਕੇ ਠਹਿਰਦੇ ਨੇ ਜਾਂ ਇੰਡੀਆ ਤੋਂ ਭਗੌੜੇ ਹੋ ਕੇ ਕੋਈ ਅਮਰੀਕਾ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ, ਉਹਨਾਂ ਦੀਆਂ ਕਰਤੂਤਾਂ ਦੇ ਵਿੱਚੋਂ ਇੱਕ ਅੱਜ ਕਰਤੂਤ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਘਟੀ ਹੈ, ਜਿਹੜਾ ਨਿਤਿਨ ਕੁਮਾਰ ਇੱਕ ਮੁੰਡਾ ਬੰਬ ਲੈ ਕੇ ਚੱਲਿਆ ਸੀ। ਤੇ ਹਾਲਾਂਕਿ ਜਿਹੜੀ ਪੁਲਿਸ ਦੀ ਥਿਉਰੀ ਇਹ ਹੈਗੀ ਆ ਵੀ ਉਹ ਜਿਹੜਾ ਬੰਬ ਹੈ ਉਹਨੇ ਕਿੱਥੇ ਜਾ ਕੇ ਰੱਖਣਾ ਸੀ, ਤੇ ਜਿਨ੍ਹਾਂ ਨੇ ਉਹ ਬੰਬ ਭੇਜਿਆ ਸੀ ਵੀ ਇੱਥੋਂ ਲੈ ਕੇ ਜਾ, ਤੇ ਉਹ ਜਦੋਂ ਬੰਬ ਲੈਣ ਗਿਆ ਮੁੰਡਾ, ਉੱਥੇ ਉਹ ਬੰਬ ਬਲਾਸਟ ਹੋ ਗਿਆ, ਯਾਨੀ ਕਿ ਫਟ ਗਿਆ, ਉਹਦੀ ਮੌਤ ਹੋ ਗਈ। ਤੇ ਇੱਕ ਸ਼ਾਇਦ ਤੁਹਾਨੂੰ ਪਤਾ ਹੋਣਾ, ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਘਟਨਾ ਵਾਪਰੀ ਸੀ ਲੁਧਿਆਣਾ ਕੋਰਟ ਦੇ ਵਿੱਚ। ਉਹ ਪੁਲਿਸ ਮੁਲਾਜ਼ਮ ਸੀ ਡਿਸਮਿਸ ਕੀਤਾ ਹੋਇਆ, ਹੌਲਦਾਰ ਗਗਨਦੀਪ ਸਿੰਘ, ਉਹਦੇ ਤੇ ਕੋਈ ਕੇਸ ਚੱਲਦਾ ਸੀ ਤੇ ਉਹ ਜਿਹੜਾ ਰਿਕਾਰਡ ਹੁੰਦਾ ਕੋਰਟ ਦਾ, ਉਹਦੇ ਵਿੱਚ ਬਲਾਸਟ ਕਰਕੇ ਉਹ ਰਿਕਾਰਡ ਖਤਮ ਕਰਨਾ ਚਾਹੁੰਦਾ ਸੀ ਤੇ ਉਹ ਵੀ ਉਹ ਬੰਬ ਬਲਾਸਟ ਦੇ ਵਿੱਚ ਮਰ ਗਿਆ ਸੀ। ਤੇ ਇੱਕ ਘਟਨਾ ਜਿਹੜੀ ਜਲਾਲਾਬਾਦ ਫਰੀਦਕੋਟ ਦਾ ਫਿਰੋਜ਼ਪੁਰ ਦੇ ਵਿੱਚ ਵਾਪਰੀ ਸੀ, ਸੁਖਵਿੰਦਰ ਸਿੰਘ ਜਿਹੜਾ ਮੋਟਰਸਾਈਕਲ ਤੇ ਬੰਬ ਲੈ ਕੇ ਚੱਲਿਆ ਸੀ ਤੇ ਉਹ ਵੀ ਉਸ ਵਕਤ ਬੰਬ ਬਲਾਸਟ ਹੋ ਗਿਆ ਸੀ, ਉਹਦੀ ਵੀ ਮੌਤ ਹੋ ਗਈ ਸੀ। ਹੁਣ ਜਿਹੜੇ ਇਹ ਤਿੰਨੇ ਇਨਸੀਡੈਂਟ ਨੇ, ਇਹ ਘਟਨਾਵਾਂ ਵਾਪਰੀਆਂ ਨੇ, ਜਿਹੜੀ ਅੱਜ ਵਾਪਰੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇ ਇੱਕ ਲੁਧਿਆਣੇ ਦੇ ਵਿੱਚ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਵਾਪਰੀ ਸੀ ਤੇ ਇੱਕ ਸੁਖਵਿੰਦਰ ਸਿੰਘ ਜਿਹੜਾ ਜਲਾਲਾਬਾਦ ਫਿਰੋਜ਼ਪੁਰ ਦੇ ਵਿੱਚ ਵਾਪਰੀ ਸੀ, ਇਹ ਤਿੰਨੋਂ ਹੀ ਜਿਹੜੇ ਬੰਦੇ ਨੇ ਬੰਬ ਬਲਾਸਟ ਦੇ ਵਿੱਚ ਮਾਰੇ ਗਏ। ਹੁਣ ਤੁਸੀਂ ਥੋੜ੍ਹਾ ਜਿਹਾ ਅੰਦਾਜ਼ਾ ਲਾਇਓ ਵੀ ਜਿਹੜੇ ਇਹਨਾਂ ਦੇ ਪਿੱਛੇ ਨੇ ਇਹ ਕਰਤੂਤਾਂ ਕਰਾਉਣ ਵਾਲੇ, ਕੀ ਉਹਨਾਂ ਨੇ ਇਹਨਾਂ ਪਰਿਵਾਰਾਂ ਦੀ ਸਾਰ ਲਈ ਹੈ? ਪਿੱਛੇ ਪਰਿਵਾਰ ਰੁਲੇ ਨੇ ਤੇ ਕੀ ਉਹਨਾਂ ਵੱਲੋਂ ਕੋਈ ਹਾਂ ਦਾ ਨਾਅਰਾ ਜਾਂ ਕੋਈ ਬਾਅਦ ਵਿੱਚ ਸਟੇਟਮੈਂਟ ਆਈ ਹੋਵੇ ਵੀ ਹਾਂ ਅਸੀਂ ਇਹਨਾਂ ਨੂੰ ਇਹ ਬੰਬ ਬਲਾਸਟ ਕਰਨ ਵਾਸਤੇ ਕਿਹਾ ਸੀ? ਕੋਈ ਕਿਹਾ? ਬਿਲਕੁਲ ਨਹੀਂ। ਮੈਂ ਇਹ ਵੀਡੀਓ ਤਾਂ ਪਾ ਰਿਹਾ ਵੀ ਜਿਹੜੀ ਸਾਡੀ ਪੰਜਾਬ ਦੀ ਨੌਜਵਾਨੀ ਹੈ, ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਜੇ ਤੁਸੀਂ ਬਾਣੀ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰੋਗੇ, ਬਾਰ-ਬਾਰ ਨਹੀਂ ਮਿਲਦਾ। ਔਰ ਇਹ ਮਨੁੱਖਾ ਜਨਮ ਕੁਝ ਕਰਨ ਲਈ ਹੈ, ਕੁਝ ਬਣਨ ਲਈ ਹੈ। ਅਣਆਈ ਮੌਤ ਮਰ ਕੇ ਕੁਝ ਨਹੀਂ ਪ੍ਰਾਪਤ ਹੋਣਾ। ਪਰ ਜਿਹੜੇ ਪਿੱਛੇ ਇਹ ਖਾਲਿਸਤਾਨੀ ਜਾਂ I S ਕਤੀੜ ਖੜੀ ਹੈ, ਇਹ ਸਭ ਨੂੰ ਪਤਾ ਹੈ ਕਿ ਖਾਲਿਸਤਾਨੀ ਤੇ I S I ਵਾਲੇ ਇੱਕੋ ਬਾੜੀ ਦੇ ਵੱਛੇ ਨੇ। ਹੁਣ ਜਿਹੜੇ ਇਹ ਬੰਬ ਬਲਾਸਟ ਹੋਏ, ਇਹਨਾਂ ਵਿੱਚ ਇਹ ਬੰਦਿਆਂ ਦੀ ਮੌਤ ਹੋਈ, ਜਿਵੇਂ ਨਿਤਨ ਕੁਮਾਰ ਜਿਹੜਾ ਅੰਮ੍ਰਿਤਸਰ ਬੰਬ ਬਲਾਸਟ ਹੋਇਆ ਉਹਦੇ ਵਿੱਚ ਮਾਰਿਆ ਗਿਆ, ਗਗਨਦੀਪ ਸਿੰਘ ਹੌਲਦਾਰ ਜਿਹੜਾ ਲੁਧਿਆਣੇ ਕੋਰਟ ਦੇ ਵਿੱਚ ਬੰਬ ਬਲਾਸਟ ਦੇ ਵਿੱਚ ਮਾਰਿਆ ਗਿਆ ਸੀ, ਜਾਂ ਫਿਰੋਜ਼ਪੁਰ ਜਲਾਲਾਬਾਦ ਵਿਖੇ ਸੁਖਵਿੰਦਰ ਸਿੰਘ ਬੰਬ ਬਲਾਸਟ ਵਿੱਚ ਮਾਰਿਆ ਗਿਆ ਸੀ। ਹੁਣ ਅੰਦਾਜ਼ਾ ਲਾਇਓ ਵੀ ਇਹਨਾਂ ਨੇ ਕੀ ਖੱਟਿਆ, ਕੁਝ ਪ੍ਰਾਪਤੀ ਹੋਈ? ਮੈਂ ਤਾਂ ਇਹ ਵੀਡੀਓ ਪਾਈ ਹੈ ਅੱਜ ਵੀ ਥੋੜਾ ਜਿਹਾ ਸਮਝੋ ਇਹ ਲੋਕ ਤੁਹਾਡੇ ਕੋਲੋਂ ਕੀ ਕੁਛ ਕਰਾਉਣਗੇ ਔਰ ਤੁਹਾਡੇ ਪਰਿਵਾਰ ਦੇ ਬਾਅਦ ਵਿੱਚ ਹਾਲਾਤ ਕੀ ਬਣਨੇ ਨੇ। ਪਤਾ ਨਹੀਂ ਕੋਈ ਬਜ਼ੁਰਗ ਹੋਊ ਤੁਹਾਡੇ ਘਰ ਵਿੱਚ, ਕੋਈ ਤੁਹਾਡੀ ਭੈਣ, ਕੋਈ ਤੁਹਾਡੇ ਘਰ ਵਾਲੀ, ਕਿੱਦਾਂ ਉਹਨਾਂ ਦੀ ਜ਼ਿੰਦਗੀ ਲੰਘਦੀ ਹੋਣੀ। ਇਹ ਜਿਹੜੀਆਂ ਕਰਤੂਤਾਂ ਹੋ ਰਹੀਆਂ ਨੇ, ਬੜਿਆਂ ਨੂੰ ਇਹ ਚਲੂਣੇ ਲੜਦੇ ਹੁੰਦੇ ਨੇ, ਗਿਆਨੀ ਜੀ ਤੁਸੀਂ ਕੀ ਲੈਣਾ ਹੁੰਦਾ ਇਹਨਾਂ ਗੱਲਾਂ ਤੋਂ? ਲੈਣਾ ਕਿਉਂ ਨਹੀਂ ਹੁੰਦਾ? ਜੇ ਕੁਝ ਕਰਨਾ ਹੀ ਹੈ ਤਾਂ ਚੰਗਾ ਕੰਮ ਕਰਕੇ ਮਰੋ ਫਿਰ। ਇਹਦੇ ਨਾਲੋਂ ਤਾਂ ਚੰਗਾ ਹੁੰਦਾ ਆ ਹੁਣ ਲੜਾਈ ਲੱਗੀ ਸੀ ਪਾਕਿਸਤਾਨ ਦੇ ਨਾਲ, ਉਧਰ ਨੂੰ ਮੂੰਹ ਕਰਦੇ ਜੇ ਮਰਨਾ ਹੀ ਸੀ। ਆ ਜਿਹੜੇ ਆਰਮੀ ਦੇ ਸਾਡੇ ਨੌਜਵਾਨ ਸ਼ਹੀਦ ਹੋਏ ਨੇ, ਅਸੀਂ ਸਜਦਾ ਕਰਦੇ ਹਾਂ ਉਹਨਾਂ ਨੂੰ, ਰਿਸਪੈਕਟ ਬਣੀ ਰਹੂਗੀ, ਸ਼ਹੀਦ ਕਹਿੰਦੇ ਆ ਮਾਨ ਦੇ ਨਾਲ ਉਹਨਾਂ ਨੂੰ, ਸਰਕਾਰ ਨੇ ਵੀ ਸਨਮਾਨ ਕਰਨਾ। ਕੋਈ ਇਹੋ ਜਿਹਾ ਕਾਰਨਾਮਾ ਕਰਕੇ ਮਰੋ ਜੇ ਮਰਨਾ ਹੀ ਹੈ। ਔਰ ਜਿਹੜੇ ਇਹ ਬੰਬ ਬਲਾਸਟ ਕਰਵਾ ਰਹੇ ਨੇ, ਇਹਨਾਂ ਦਾ ਮਕਸਦ ਕੀ ਹੈ? ਵੀ ਨੌਜਵਾਨੀ ਨੂੰ ਗਲਤ ਰਸਤੇ ਤੇ ਤੋਰਨਾ। ਇਹ ਲੱਭਦੇ ਵੀ ਉਹਨਾਂ ਨੂੰ ਆ ਜਿਹੜੇ ਥੋੜੇ ਬਹੁਤੇ ਬੇਰੁਜ਼ਗਾਰ ਹੋਣ, ਜਿਹੜੇ ਅਕਲ ਪੱਧਰ ਤੋਂ ਥੋੜੇ ਜਿਹੇ ਸਿੱਧਰੇ ਹੋਣ, ਲਾਈ ਲੱਗ ਹੋਣ, ਇਹ ਉਹਨਾਂ ਨੂੰ ਲੱਭਦੇ ਆ। ਇਹ ਜਿਹੜੇ ਤਿੰਨੋਂ ਬੰਬ ਬਲਾਸਟਾਂ ਦੀ ਮੈਂ ਗੱਲ ਕੀਤੀ ਹੈ, ਬਹੁਤਿਆਂ ਨੇ ਮੈਨੂੰ ਫੋਨ ਕਰਕੇ ਕਹਿਣਾ ਤੁਸੀਂ ਕੀ ਲੈਣਾ ਸੀ, ਕਿਉਂ ਨਹੀਂ ਲੈਣਾ ਸੀ ਬਾਈ? ਸਾਡੇ ਪੰਜਾਬ ਦੇ ਲੋਕ ਨੇ, ਜੇ ਕੋਈ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਅੱਤਵਾਦ ਦੇ ਰਸਤੇ ਤੇ ਤੋਰੂਗਾ, ਅਣਆਈ ਮੌਤ ਸਾਡੇ ਨੌਜਵਾਨ ਮਰਨਗੇ। ਉਹਨਾਂ ਨੂੰ ਬਚਾਉਣ ਵਾਸਤੇ ਗੱਲ ਕਰਨੀ ਜ਼ਰੂਰੀ ਹੈ। ਬਥੇਰਾ ਨੁਕਸਾਨ ਭਿੰਡਰਾਂ ਵਾਲੇ ਵੇਲੇ ਹੋਇਆ, ਅੱਤਵਾਦ ਵੇਲੇ ਹੋਇਆ, ਕੀ ਖੱਟਿਆ ਸੀ? ਜਿੰਨੇ ਵੀ ਪੰਜਾਬ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਣੀ ਜ਼ਿੰਦਗੀ ਜੀਣ ਵਾਸਤੇ, ਆਪਣੇ ਮਾਂ ਪਿਓ ਦਾ ਸਹਾਰਾ ਬਣਨ ਵਾਸਤੇ ਕੋਈ ਵਧੀਆ ਕਾਰੋਬਾਰ, ਕੰਮ ਧੰਦਾ ਕਰੋ ਚਾਰ ਪੈਸਿਆਂ ਦਾ। ਇਹ I S I ਜਾਂ ਖਾਲਿਸਤਾਨੀ ਕਤੀੜਾਂ ਦੇ ਕਹੇ ਤੇ ਇਹੋ ਜਿਹੀਆਂ ਹਰਕਤਾਂ ਨਾ ਕਰੋ। ਕੋਈ ਸਟੇਟਮੈਂਟ ਆਈ ਕਿਸੇ ਦੀ? ਆ ਜਿਹੜਾ ਅੱਜ ਬੰਬ ਬਲਾਸਟ ਹੋਇਆ, ਕਹਿ ਕੇ ਤਾਂ ਇਹੀ ਭੇਜਿਆ ਹੋਣਾ ਨਾ ਵੀ ਇੱਥੇ ਰੱਖ ਦੇਈਂ, ਨੁਕਸਾਨ ਹੋ ਜਾਊਗਾ। ਸਟੇਟਮੈਂਟ ਆਈ ਕਿਸੇ ਦੀ? ਕਿਸੇ ਨੇ ਜ਼ਿੰਮੇਵਾਰੀ ਲਈ ਵੀ ਅਸੀਂ ਭੇਜਿਆ ਸੀ? ਅਗਲੇ ਨੇ ਮਰਵਾਉਣਾ ਹੁੰਦਾ। ਪਹਿਲਾਂ ਵੀ ਮਰਵਾਈ ਗਏ, ਹੁਣ ਵੀ ਮਰਵਾਈ ਜਾਣਗੇ। ਬਚੋ ਇਹਨਾਂ ਖਾਲਿਸਤਾਨੀ ਤੇ I S I ਕਤੀੜਾਂ ਦੇ ਕੋਲੋਂ। ਇਹਨਾਂ ਦਾ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ, ਕੋਈ ਦੀਨ ਇਮਾਨ ਨਹੀਂ ਇਹਨਾਂ ਦਾ। ਇਹ ਮੌਤ ਦੇ ਸੌਦਾਗਰ ਨੇ। ਜਿਹੜਾ ਵੀ ਇਹਨਾਂ ਦੇ ਜਾਲ ਵਿੱਚ ਫਸ ਗਿਆ, ਉਹਨਾਂ ਦਾ ਹਸ਼ਰ ਇਹੀ ਹੋਣਾ ਜਿਵੇਂ ਇਹ ਬੰਬ ਬਲਾਸਟ ਦੇ ਵਿੱਚ ਮਾਰੇ ਗਏ। ਇੱਕ ਉਹ ਜਿਹੜਾ ਕਮੇਡੀ ਕਲਾਕਾਰ ਸੀ ਨਾ, ਰਾਜੂ ਸ੍ਰੀ ਵਾਤਸਵ, ਇਹੋ ਜਿਹਾ ਕੁਛ ਨਾਂ ਸੀ ਉਹਦਾ, ਤੇ ਉਹ ਕਹਿੰਦਾ ਹੁੰਦਾ ਸੀ ਬੰਬ ਮੇਰੇ ਕੋਲ ਆਇਆ, ਮੀਡੀਆ ਮਾਈਕ ਲੈ ਕੇ ਕੋਲ ਚਲਾ ਜਾਂਦਾ, ਜਦੋਂ ਕਿ ਬੰਬ ਫਟਿਆ ਤੇ ਤੁਹਾਡੇ ਕੀ ਵਿਚਾਰ ਸੀ? ਹਾਲਾਂਕਿ ਉਹ ਕਮੇਡੀ ਹੈ, ਇਹ ਲੋਕ ਤਮਾਸ਼ਾ ਦੇਖਣ ਵਾਲੇ ਆ। ਤਮਾਸ਼ਾ ਨਾ ਬਣੀਏ ਅਸੀਂ, ਜ਼ਿੰਦਗੀ ਬੜੀ ਕੀਮਤੀ ਹੈ। ਆ ਬੜੇ ਇੱਥੇ ਵੀ ਬੈਠੇ ਸੋਧਾ ਲਾ ਦਿਓ, ਫਲਾਨਾ ਕਰ ਦਿਓ, ਆਪ ਨਹੀਂ ਲਾਉਂਦੇ ਇਹ, ਇਹ ਦੂਜਿਆਂ ਨੂੰ ਮਰਵਾਉਂਦੇ ਆ। ਆ ਜਿਹੜੇ ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਉ, ਇਹ ਆਪ ਥੋੜੀ ਮਰਨ ਵਾਲੇ ਆ, ਇਹਨਾਂ ਨੇ ਲੋਕਾਂ ਨੂੰ ਮਰਵਾਉਣਾ। ਮਰਵਾਉਂਦੇ ਆਏ ਨੇ, ਮਰਵਾਉਂਦੇ ਰਹਿਣਗੇ। ਤੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੀਆਂ ਹਰਕਤਾਂ ਤੋਂ ਸੁਚੇਤ ਹੋ ਜਾਓ। ਇਹ ਜਿਹੜੇ ਤੁਹਾਨੂੰ ਹੱਲਾਸ਼ੇਰੀਆਂ ਦੇ ਕੇ ਮਰਵਾਉਣ ਵਾਲੇ ਨੇ, ਇਹਨਾਂ ਨੇ ਤੁਹਾਡੀ ਬਾਅਦ ਵਿੱਚ ਤੁਹਾਡੇ ਪਰਿਵਾਰ ਦੀ ਕਿਸੇ ਨੇ ਸਾਰ ਨਹੀਂ ਲੈਣੀ। ਬਹੁਤ ਮੰਦਭਾਗੀ ਘਟਨਾ ਹੈ। ਜਿੱਥੇ ਵੀ ਕੋਈ ਇਹੋ ਜਿਹੀ ਹਰਕਤ ਕਰਨ ਦੀ ਤੁਹਾਨੂੰ ਸ਼ੱਕ ਪੈਂਦੀ ਹੈ ਤੇ ਉਹ ਪੁਲਿਸ ਨੂੰ ਫੋਨ ਕਰੋ ਤੇ ਚੰਗੀ ਤਰ੍ਹਾਂ ਛਿੱਤਰ ਪਰੇਡ ਇਹਨਾਂ ਲੋਕਾਂ ਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।